ਇਨਸਾਨ ਦਾ ਸੁਪਨਾ ਹੁੰਦਾ ਹੈ ਕਿ ਉਹਦਾ ਆਪਣਾ ਘਰ ਹੋਵੇ। ਸਾਰੀ ਜ਼ਿੰਦਗੀ ਦੀ ਕਮਾਈ ਉਹ ਆਪਣੇ ਮਕਾਨ ਦੇ ਬਣਾਉਣ ਪਰ ਲਾ ਦਿੰਦਾ ਹੈ ਤੇ ਜਦੋਂ ਪ੍ਰਾਪਰਟੀ ਡੀਲਰਾਂ ਕੋਲੋਂ ਜ਼ਮੀਨ ਖਰੀਦਦਾ, ਉਸ ਵਕਤ ਐਗਰੀਮੈਂਟ ਕੀਤੇ ਜਾਂਦੇ ਹਨ, ਫਿਰ ਸ਼ਰਤਾਂ ਲਿਖੀਆਂ ਜਾਂਦੀਆਂ ਹਨ, ਸੀਵਰੇਜ ਹੋਇਆ, ਪਾਣੀ ਹੋਇਆ, ਬਿਜਲੀ ਹੋਇਆ ਤੇ ਹੋਰ ਸੜਕਾਂ ਵਗੈਰਾ ਦੀਆਂ। ਪਰ ਜੇ ਖਰੀਦਣ ਦੇ ਬਾਅਦ ਲੋਕਾਂ ਨੂੰ ਕੋਈ ਸਹੂਲਤਾਂ ਨਹੀਂ ਮਿਲਦੀਆਂ। ਇਸ ਸੰਬੰਧੀ ਪ੍ਰਸ਼ਾਸਨ ਨੂੰ ਮੰਗ ਕੀਤੀ ਜਾਂਦੀ ਹੈ ਕਿ ਕਲੋਨੀ ਵਾਲਿਆਂ ਨੂੰ ਕਿਹਾ ਜਾਂਦਾ, ਪਰ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਦੁਖੀ ਹੋਏ ਸੰਨੀ ਇਨਕਲੇਵ ਦੇ ਲੋਕਾਂ ਵੱਲੋਂ Kharar ਕੁਰਾਲੀ ਮਾਰਗ ਦੇ ਉੱਪਰ ਜਾਮ ਲਾ ਦਿੱਤਾ ਗਿਆ, ਕਿਉਂਕਿ ਚੰਡੀਗੜ੍ਹ ਤੇ ਖਰੜ ਕੁਰਾਲੀ ਟ੍ਰੈਫਿਕ ਜਾਮ ਹੋ ਗਿਆ। ਲੋਕਾਂ ਦੀ ਮੰਗ ਸੀ ਕਿ ਉਹਨਾਂ ਦੇ ਸੀਵਰੇਜ ਵੱਲ ਧਿਆਨ ਦਿੱਤਾ ਜਾਵੇ, ਜਿਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਹੁੰਦੀਆਂ ਹਨ। ਮੌਕੇ ਤੇ ਸੰਨੀ ਇਨਕਲੇਵ ਦੇ ਆਗੂ ਪੁੱਜੇ ਨੇ, ਉਹ ਕੀ ਕਹਿ ਰਹੇ ਨੇ, ਉਹ ਤੁਹਾਨੂੰ ਸੁਣਾਉਂਦੇ ਹਾਂ।
ਬਾਜਵਾ ਜੀ ਵੱਲੋਂ ਆਏ ਹੋ?
ਹਾਂਜੀ।
ਕੀ ਕਹਿਣਾ ਹੈਗਾ, ਲੋਕੀ ਪਰੇਸ਼ਾਨ ਹੈ।
ਕਹਿਣਾ ਸਰ ਇਹੀ ਹੈ ਕਿ ਬਸ।
ਨਾ ਕੀ, ਸ਼ੁਭ ਨਾ ਕੀ ਆਪਣਾ?
ਮੇਰਾ ਬਲਵਿੰਦਰ ਹੈ ਜੀ।
ਕੀ ਜੌਬ ਹੈ?
ਜੋਬ ਸਰ ਮੇਨਟੇਨੈਂਸ ਦਾ ਦੇਖ ਰਿਹਾ ਜੀ ਮੈਂ ਤਾਂ।
ਕਿੱਥੇ?
ਮੈਂ ਸੰਨੀ ਜੀ ਬਾਜਵੇ ਦੇ।
ਬਾਜਵਾ ਡਿਵੈਲਪਰ।
ਹਾਂ, ਤੰਗ ਭਾਜੀ ਦੇਖੋ, ਤੰਗ ਅਸੀਂ ਤੁਹਾਨੂੰ ਜ਼ਿਆਦਾ ਤੰਗ ਹੈ, ਜਿੰਨੇ ਫੋਨ ਸਾਨੂੰ ਵੱਜਦੇ ਸ਼ਾਇਦ ਕਿਸੇ ਨੂੰ ਵੀ ਨਹੀਂ।
ਕੀ ਕਹੋਗੇ, ਲੋਕੀ ਤੰਗ ਹੈ ਪਾਣੀ ਸੀਵਰੇਜ।
ਆਪਾਂ ਦੇਖੋ ਰਾਤ ਦੇ ਕੱਲ੍ਹ ਦੇ ਫੋਨ ਲੱਗੇ ਦੇ ਕਰ ਰਹੇ, ਹੁਣ ਜਨਰੇਟਰ ਮੰਗਾ ਰਹੇ ਆ ਕਿ ਅੱਧੇ ਘੰਟੇ ਤੱਕ ਪਾਣੀ ਚੱਲ ਪਏਗਾ। ਮੇਨ ਤੇ ਇਹੀ ਕੋਈ ਜਿਹੜੇ ਬੰਦੇ ਕੰਪਲੇਨ ਕਰ ਰਹੇ ਆ, ਹੁਣ ਮੈਂ ਇਹੀ ਗੱਲ ਕਿਹਾ ਕਿ ਐਸਡੀਐਮ ਨੂੰ ਆਪਾਂ ਪੇਸ਼ ਹੁੰਦੇ ਆ ਕਿ ਜਦ ਤੱਕ ਸਾਡਾ ਹੱਲ ਨਹੀਂ ਹੁੰਦਾ ਬਿਜਲੀ ਡਿਪਾਰਟਮੈਂਟ ਨਾਲ, ਸਾਨੂੰ ਤਦ ਤੱਕ ਮੋਟਰ ਚਲਾਉਣ ਦਾ ਹੁਕਮ ਦਿੱਤਾ ਜਾਵੇ। ਹੁਣ ਮਿਲਨੇ ਆ ਐਸਡੀਐਮ ਨੂੰ, ਇੱਥੇ ਚਲੋ ਨਹੀਂ ਹੈ, ਹੁਣ ਸੋਮਵਾਰ ਮਿਲਾਂਗੇ ਐਸਡੀਐਮ ਸਾਹਿਬ ਨੂੰ।
ਤੇ ਹੁਣ ਜਿਹੜਾ ਕੁੰਡੀ ਕਨੈਕਸ਼ਨ ਦਾ ਕੀ ਬਣੂਗਾ ਫਿਰ ਉਹਦਾ?
ਉਹੀ ਕਹਿ ਰਹੇ ਨੇ ਐਸਡੀਐਮ ਸਾਹਿਬ ਨੂੰ ਮਿਲਨੇ ਆਪਾਂ।
ਮੀਟਰ ਮੋਟਰ ਦਾ ਕਰਾਂਗੇ ਹੱਲ ਕੋਈ ਜੀ, ਐਸਡੀਐਮ ਸਾਹਿਬ ਨਾਲ ਮਿਲ ਕੇ।
ਹੁਣ ਐਸਡੀ ਸਾਹਿਬ ਨੂੰ ਮਿਲਨੇ ਕਿ ਜਦ ਤੱਕ ਸਾਡਾ ਕੇਸ ਜਿਹੜਾ ਹੈਗਾ ਨਹੀਂ ਨਿਬੜਦਾ, ਤਦ ਤੱਕ ਸਾਨੂੰ ਜਿਹੜਾ ਮੋਟਰ ਚਲਾਉਣ ਦਾ ਉਹ ਦੋ।
ਤੇ ਹੁਣ 12 ਲੱਖ ਦਾ ਭਰਤਾ ਕਿ ਜੁਰਮਾਨਾ ਕੀ ਕਰੋਗੇ?
ਨਹੀਂ, ਉਹਦਾ ਨਹੀਂ ਮੈਨੂੰ ਉਹਦਾ ਨਹੀਂ ਆਈਡੀਆ, ਕਿਉਂਕਿ ਉਹ ਡਿਪਾਰਟਮੈਂਟ ਕੋਈ ਹੋਰ ਹੈ ਕੀ ਭਰਨਾ।
ਤਾਂ ਹੀ ਕਤਰਨ ਚ ਅੱਜ ਹੱਲ ਹੋ ਜਾਏਗਾ।
ਅੱਜ ਹੱਲ ਹੋ ਜਾਏਗਾ, ਘੰਟੇ ਅੱਧੇ ਘੰਟੇ ਤੱਕ ਪਾਣੀ ਚੱਲ ਪਏਗਾ ਜੀ।
Jagbani ਟੀਵੀ ਲਈ ਮੈਂ ਹਰੀਸ਼ ਬਠਲਾ, Kharar, ਜ਼ਿਲ੍ਹਾ ਮੋਹਾਲੀ।